ਨਵਦੀਪ ਸਿੰਘ ਨੂੰ ਗ੍ਰਿਫਤਾਰ ਕੀਤਾ ਗਿਆ ਸੀਗਾ ਔਰ ਉਹਦੇ ਤੇ ਲਗਾਤਾਰ ਸਰਕਾਰ ਇੱਕ ਕੇਸ ਤੋਂ ਬਾਅਦ ਦੂਜਾ ਕੇਸ ਪਾ ਰਹੀ। ਲਗਭਗ ਜਿਹੜੀਆਂ ਅਨਪੁਸ਼ਟ ਖਬਰਾਂ ਨੇ ਵੀ ਸੋਲਾਂ ਕੇਸ ਪਾਉਣ ਦੀ ਤਿਆਰੀ ਹੈਗੀ ਆ, ਨੌ ਕੇਸ ਤਾਂ ਪਹਿਲੇ ਅੰਦੋਲਨ ਦੇ ਹੈਗੇ ਆ। ਥਰਡ ਡਿਗਰੀ ਔਰ ਇੱਕ ਦਿਨ ਪੂਰਾ ਖੜਾ ਰੱਖਿਆ ਗਿਆ ਬਾਹਾਂ ਬੰਨ੍ਹ ਕੇ, ਔਰ ਐਂ ਲੱਗਦਾ ਜਿਵੇਂ ਅਫਸਰ ਸਾਹਿਬਾਨ ਜਾਂ ਹਰਿਆਣਾ ਗਵਰਨਮੈਂਟ ਜਾਂ ਸੈਂਟਰ ਗਵਰਨਮੈਂਟ ਨਿੱਜੀ ਤੌਰ ਤੇ ਟਾਰਗੇਟ ਕਰ ਰਹੀ ਆ ਉਹਨਾਂ ਨੂੰ। ਇੱਧਰ ਪੰਜਾਬ ਤਾਂ ਅਸੀਂ ਐਸਐਸਪੀ ਕਹਿੰਦੇ ਆ ਤੇ ਹਰਿਆਣੇ 'ਚ ਐਸਪੀ, ਜਿਹੜਾ ਉੱਥੇ ਦੋ ਦਿਨਾਂ ਮੋਰਚਾ ਖੋਲਾਂਗੇ, ਸਤਾਰਾਂ ਜੁਲਾਈ ਇਹਦੀ ਡੇਟ ਹੋਊਗੀ। ਇਸ ਤੋਂ ਪਹਿਲਾਂ ਸਰਕਾਰ ਨੂੰ ਟਾਈਮ ਦੇ ਰਹੇ ਹਾਂ ਵੀ ਇਹ ਇਹੋ ਜਿਹੀ ਧੱਕੇਸ਼ਾਹੀ ਤੋਂ ਵਾਪਸ ਆਵੇ। ਜਿਹੜਾ ਮਾਨਸੂਨ ਸੱਤਰ ਸ਼ੁਰੂ ਹੋ ਰਿਹਾ, ਉਹਦੇ ਵਿੱਚ ਐਮਐਸਪੀ ਦਾ ਪ੍ਰਾਈਵੇਟ ਬਿੱਲ ਲੈ ਕੇ ਆਉਣਾ ਜਾਂ ਜਿਹੜਾ ਕਿਸਾਨਾਂ ਮਜ਼ਦੂਰਾਂ ਦਾ ਮੰਗ ਪੱਤਰ ਉੱਤੇ ਡਿਸਕਸ ਹੋਵੇ ਦੇਸ਼ ਦੀ ਪਾਰਲੀਮੈਂਟ, ਉਹ ਏਜੰਡਾ ਉਹਨਾਂ ਨੂੰ ਸੌਂਪਾਂਗੇ। ਉਹਦੀ ਅੱਠ ਜੁਲਾਈ ਦੀ ਆਪਾਂ ਡੇਟ ਰੱਖ ਰਹੇ ਹੈਗੇ ਆ। ਦੂਸਰਾ ਹੈਗਾ ਵੀ ਜਿਵੇਂ ਤੁਹਾਨੂੰ ਪਤਾ ਵੀ ਨਵਦੀਪ ਸਿੰਘ ਨੂੰ ਗ੍ਰਿਫਤਾਰ ਕੀਤਾ ਗਿਆ ਸੀਗਾ ਔਰ ਉਹਦੇ ਤੇ ਲਗਾਤਾਰ ਸਰਕਾਰ ਇੱਕ ਕੇਸ ਤੋਂ ਬਾਅਦ ਦੂਜਾ ਕੇਸ ਪਾ ਰਹੀ। ਲਗਭਗ ਜਿਹੜੀਆਂ ਅਨਪੁਸ਼ਟ ਖਬਰਾਂ ਨੇ ਵੀ ਸੋਲਾਂ ਕੇਸ ਪਾਉਣ ਦੀ ਤਿਆਰੀ ਹੈਗੀ ਆ, ਨੌ ਕੇਸ ਤਾਂ ਪਹਿਲੇ ਅੰਦੋਲਨ ਦੇ ਹੈਗੇ ਆ ਔਰ ਉਹਨਾਂ ਨੂੰ ਟੌਰਚਰ ਵੀ ਕੀਤਾ ਗਿਆ ਵਾ ਥਰਡ ਡਿਗਰੀ, ਔਰ ਇੱਕ ਦਿਨ ਪੂਰਾ ਖੜਾ ਰੱਖਿਆ ਗਿਆ ਬਾਹਾਂ ਬੰਨ੍ਹ ਕੇ, ਔਰ ਐਂ ਲੱਗਦਾ ਜਿਵੇਂ ਅਫਸਰ ਸਾਹਿਬਾਨ ਜਾਂ ਹਰਿਆਣਾ ਗਵਰਨਮੈਂਟ ਜਾਂ ਸੈਂਟਰ ਗਵਰਨਮੈਂਟ ਨਿੱਜੀ ਤੌਰ ਤੇ ਟਾਰਗੇਟ ਕਰ ਰਹੀ ਆ ਉਹਨਾਂ ਨੂੰ। ਉਹਦੇ ਵਾਸਤੇ ਜਦੋਂ ਅਸੀਂ ਦੇਖਿਆ ਵੀ ਇਹ ਠੀਕ ਨਹੀਂ ਹੈਗਾ ਔਰ ਗਾਹਾਂ ਪ੍ਰੈਸ਼ਰ ਬਣਾਉਣ ਲਈ ਹੋਰ ਆਗੂਆਂ ਨੂੰ ਵਾਰੰਟ ਕੱਢੇ ਜਾ ਰਹੇ ਨੇ ਹਰਿਆਣੇ ਦੇ ਵਿੱਚ ਸ਼ਹੀਦ ਭਗਤ ਸਿੰਘ ਯੂਨੀਅਨ ਦੇ ਆਗੂ ਸਾਹਿਬਾਨ ਨੂੰ, ਇਸ ਕਰਕੇ ਜਿਹੜਾ ਵਾ ਆਪਾਂ ਸਤਾਰਾਂ ਜੁਲਾਈ ਨੂੰ ਇੱਧਰ ਪੰਜਾਬ ਤਾਂ ਅਸੀਂ ਐਸਐਸਪੀ ਕਹਿੰਦੇ ਆ ਤੇ ਹਰਿਆਣੇ 'ਚ ਐਸਪੀ, ਜਿਹੜਾ ਉੱਥੇ ਦੋ ਦਿਨਾਂ ਮੋਰਚਾ ਖੋਲਾਂਗੇ, ਸਤਾਰਾਂ ਜੁਲਾਈ ਇਹਦੀ ਡੇਟ ਹੋਊਗੀ। ਇਸ ਤੋਂ ਪਹਿਲਾਂ ਸਰਕਾਰ ਨੂੰ ਟਾਈਮ ਦੇ ਰਹੇ ਹਾਂ ਵੀ ਇਹ ਇਹੋ ਜਿਹੀ ਧੱਕੇਸ਼ਾਹੀ ਤੋਂ ਵਾਪਸ ਆਵੇ। ਅੰਬਾਲਾ ਦੇ ਵਿੱਚ ਸਤਾਰਾਂ ਜੁਲਾਈ ਅੰਬਾਲਾ ਦੇ ਵਿੱਚ ਜਿਹੜੇ ਐਸਪੀ, ਹਰਿਆਣੇ ਵਿੱਚ ਐਸਪੀ ਚੱਲਦਾ ਹੈਗਾ, ਸਾਡਾ ਐਸਐਸਪੀ ਚੱਲਦਾ ਹੈਗਾ, ਉਹਦਾ ਜਿਹੜਾ ਵਾ ਉੱਥੇ ਮੋਰਚਾ ਲੱਗੂਗਾ ਦੋ ਦਿਨ ਵਾਸਤੇ। ਅੱਗੇ ਫਿਰ ਦੇਖਾਂਗੇ ਗਾਂਹ ਕੀ ਕਰਨਾ ਹੈਗਾ ਇਹਦਾ।